ਦੋਸਤੋ, ਇਹ ਮੈਂ ਓਰੀਐਂਟ ਦਾ ਗੈਸ ਗੀਜਰ ਮੰਗਵਾਇਆ ਸੀ, ਜੋ ਕਿ ਪੰਜ ਹਜ਼ਾਰ ਰੁਪਏ ਦਾ ਮੈਨੂੰ ਮਿਲਿਆ। ਅਤੇ ਇਹਨੂੰ ਲਾਉਣ ਦੇ ਵਾਸਤੇ ਸਭ ਤੋਂ ਬੜੀ ਸਾਵਧਾਨੀ ਇਹ ਹੈ ਕਿ ਜਿਸ ਕ ਆਪਾਂ ਨੇ ਬਾਥਰੂਮ 'ਚ ਇਹਨੂੰ ਲਾਉਣਾ, ਉੱਥੇ ਵੈਂਟੀਲੇਸ਼ਨ ਹੋਣਾ ਚਾਹੀਦਾ, ਹਵਾ ਕ੍ਰੋਸ ਹੋਣੀ ਚਾਹੀਦੀ ਹੈ, ਰੋਸ਼ਨਦਾਨ ਹੋਣਾ ਚਾਹੀਦਾ। ਅਤੇ ਬਾਕੀ ਆਪਾਂ ਨੂੰ ਜਦੋਂ ਆਪਾਂ ਨੇ ਟੂਟੀ ਚਾਲੂ ਕਰਨੀ ਹੈ ਪਾਣੀ ਵਾਲੀ, ਤਾਂ ਇੱਥੇ ਦੇਖੋ ਆਪਾਂ ਨੂੰ ਇਹਦੇ 'ਚ ਅੱਗ ਬਲਦੀ ਦਿਖੂਗੀ ਅੰਦਰ, ਇਹਦੇ ਵਿੱਚ ਅੰਦਰ ਅੱਗ ਬਲਦੀ ਹੈ। ਅਤੇ ਉਹ ਆਪਾਂ ਨੇ ਇੱਥੇ ਜ਼ਰੂਰ ਚੈੱਕ ਕਰ ਲੈਣੀ ਹੈ ਵੀ ਜਦੋਂ ਆਪਾਂ ਨੇ ਟੂਟੀ ਖੋਲ੍ਹੀ ਅਤੇ ਅੱਗ ਇਹਦੇ ਅੰਦਰ ਬਲ ਪਈ। ਕਈ ਵਾਰ ਹੁੰਦਾ ਕਿ ਟੂਟੀ ਖੋਲ੍ਹ ਲੈਂਦੇ ਆਪਾਂ, ਇਹਦੇ 'ਚ ਅੱਗ ਬਲਦੀ ਨਹੀਂ ਅਤੇ ਗੈਸ ਨਿਕਲੀ ਜਾਂਦੀ ਹੈ। ਇਹ ਥੋੜ੍ਹੀ ਜਿਹੀਆਂ ਸਾਵਧਾਨੀਆਂ ਹੁੰਦੀਆਂ ਨੇ। ਬਾਕੀ ਇਹ ਬਿਜਲੀ ਵਾਲੇ ਗੀਜ਼ਰ ਨਾਲੋਂ ਵਧੀਆ ਚੀਜ਼ ਹੈ, ਥੋੜ੍ਹੀ ਜਿਹੀ ਆਪਾਂ ਨੂੰ ਬੱਚਤ ਵੀ ਹੈ, ਸਸਤਾ ਵੀ ਪੈਂਦਾ ਅਤੇ ਇਹਦੇ ਨਾਲ ਦੀ ਨਾਲ ਪਾਣੀ ਗਰਮ ਹੋਈ ਜਾਂਦਾ, ਆਪਾਂ ਨੂੰ ਇੰਤਜ਼ਾਰ ਕਰਨੇ ਦੀ ਲੋੜ ਨਹੀਂ। ਅਤੇ ਇਹ ਛੇ ਲੀਟਰ ਵਾਲਾ ਇੱਕ ਮਿੰਟ 'ਚ ਛੇ ਲੀਟਰ ਪਾਣੀ ਗਰਮ ਕਰਦਾ ਜੀ।